ਦੀਨਾ ਉਹਨਾਂ ਨੇ ਇਸੇ ਗੱਲ ਦਾ ਜ਼ਿਕਰ ਕੀਤਾ ਹੈ ਇੱਕ ਉਹਨਾਂ ਦਾ ਸ਼ਬਦ ਆਉਂਦਾ ਹੈ ਜੀ ਆਸਾ ਰਗ ਦੇ ਵਿੱਚ ਪਹਿਲਾਂ ਮੈਂ ਉਹਦੀ ਬੇਨਤੀ ਕਰਦੇ ਆਂ ਉਹਨਾਂ ਨੇ ਆਪਣੇ ਉਸੇ ਸ਼ਬਦ ਦੇ ਵਿੱਚ ਅਕਸਰ ਆਪਾਂ ਜਿਹੜਾ ਹੈ ਨਾ ਉਹਦੀ ਉਦਾਹਰਣ ਦਿੰਨੇ ਆ ਇੱਕ ਪੰਕਤੀ ਸਾਨੂੰ ਬਹੁਤਿਆਂ ਨੂੰ ਚੇਤਾ ਹੁੰਦੀ ਹੈ ਬਨਾਰਸ ਕੇ ਠੱਗ ਸਾਬ ਨੇ ਉਹਦੇ ਵਿੱਚ ਹੀ ਕਿਹਾ ਉਹਨਾਂ ਦਾ ਸ਼ਬਦ ਆਉਂਦਾ ਹੈ ਜੀ ਗੱਜ ਸਾਡੇ ਤੈ ਤੈ ਤੋਤੀਆਂ ਤੇਰੇ ਪਾਇਨ ਤਗ ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨੇ ਬੱਗ ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ ਐਸੇ ਸੰਤ ਨਾ ਮੋਕੋ ਭਾਵੇਂ ਡਾਲਾ ਸਿਉ ਪੇਡਾ ਗਟਕਾਵੇਂ ਅੱਗੇ ਫਿਰ ਉਹਨਾਂ ਨੇ ਸਾਰਿਆਂ ਦੀ ਗੱਲ ਕੀਤੀ ਹੈ ਬਾਸਨ ਮਾਨ ਚੜਾਵੇਂ ਚੂਲੇ ਸਾਰੇ ਮਾਨ ਸਖਾਵੇਂ ਉਹਨਾਂ ਕਿਹਾ ਸਾਰੇ ਸ਼ਬਦ ਵਿੱਚ ਚਲੋ ਆਪਾਂ ਉਹਦਾ ਕੇਵਲ ਥੋੜਾ ਜਿਹਾ ਟੂਕ ਮਾਤਰ ਉਦਾਹਰਨ ਲੈਣੀ ਹੈ ਉਹਦੇ ਚੋਂ ਉਹਨਾਂ ਨੇ ਨਾ ਉਸ ਦੇ ਅੰਦਰ ਭੇਖ ਵਾਲਿਆਂ ਦੀ ਗੱਲ ਕੀਤੀ ਮੈਂ ਜਿਹੜੀ ਅੱਜ ਬੇਨਤੀ ਕਰ ਰਿਹਾ ਇਸੇ ਆਧਾਰ ਉੱਤੇ ਕੇਵਲ ਕਿ ਪਹਿਲੀ ਤਾਂ ਗੱਲ ਦੂਜਿਆਂ ਦੇ ਘਰ ਭੋਜਨ ਖਾਣ ਵਾਲੇ ਦੂਸਰੀ ਗੱਲ ਸਾਬ ਜੀ ਨੇ ਕੀਤੀ ਹੈ ਕਿ ਉਧਰੇ ਕਾਰਨ ਆਪਣੇ ਆਪਣੇ ਉਧਰ ਦਾ ਕਰਕੇ ਕੇ পেট ਦਾ ਕਰਕੇ ਹੁਣ ਇੱਥੇ ਇਕੱਲਾ ਉਧਰ-ਉਧਰ ਨਹੀਂ ਕਰਨਾ ਆਪਾਂ ਕਿ পেট ਭਰਨ ਦੇ ਵਾਸਤੇ ਹੀ ਇਹਦੇ ਚ ਸਾਰਾ ਕੁਝ ਆ ਜਾਵੇਗਾ ਦੁਨੀਆਵੀ ਤੌਰ ਦੇ ਉੱਤੇ ਮਾਇਆ ਦਾ ਲਾਲਚ ਆਪਣੀ ਜਿਹੜੀ ਪੂਜਾ ਪ੍ਰਤੀਸ਼ਟਾ ਕਰਾਉਣ ਦਾ ਲਾਲਚ ਇਹ ਸਭ ਕੁਝ ਇਹਦੇ ਵਿੱਚ ਆ ਜਾਂਦਾ ਹੈ ਜੀ ਬਾਬਾ ਜੀ ਕਹਿੰਦੇ ਨੇ ਗੱਜ ਸਾਡੇ ਤੈ ਤੈ ਤੋਤੀਆਂ ਤੇਰੇ ਪਾਇਣ ਤਖ ਕਿ ਇਹਨਾਂ ਨਹੀਂ ਜਿਹੜੀਆਂ ਤੋਤੀਆਂ ਉਹਨਾਂ ਦੀ ਗੱਲ ਕਰਦੇ ਪਏ ਨੇ ਜੀ ਕਿਉਂਕਿ ਉੱਥੋਂ ਦੇ ਰਹਿਣ ਵਾਲੇ ਸਨ ਨਾ ਬਨਾਰਸ ਦੇ ਉਹ ਉਸਾਰਾ ਕੁਛ ਦੇਖਦੇ ਸਨ ਕਿ ਕਿਸ ਤਰ੍ਹਾਂ ਦੇ ਨਾਲ ਧਰਮ ਦੇ ਨਾਮ ਦੇ ਉਤੇ ਇੰਨਾ ਸਾਰਿਆਂ ਨੇ ਪਖੰਡ ਚਲਾਇਆ ਹੋਇਆ ਹੈ ਉਹਨਾਂ ਦਾ ਜ਼ਿਕਰ ਕਰਦੇ ਨੇ ਅੱਜ ਸਾਡੇ ਤੈ ਤੈ ਤੂਤੀਆਂ ਤੇਰੇ ਪਾਇਨ ਤਗ ਕਿ ਇਹਨਾਂ ਨੇ ਤੀਰਾ ਧਾਗਾ ਪਾਇਆ ਹੋਇਆ ਹੈ ਜਿਸ ਨੂੰ ਜਨੇਊ ਕਿਹਾ ਤੇਰੇ ਪਾਇਨ ਤਗ ਸਾਬ ਜੀ ਕਹਿੰਦੇ ਨੇ ਗਲੀਆਂ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨੇ ਵਧ ਕਿ ਇਹਨਾਂ ਸਾਰਿਆਂ ਦੀ ਗਲਾਂ ਦੇ ਵਿੱਚ ਜਪਮਾਲੀਆਂ ਪਾਈਆਂ ਨੇ ਭਾਵ ਕਿ ਮਾਲਾ ਪਾਈ ਹੋਈ ਹੈ ਜਪਣ ਵਾਲੀ ਜਿਹੜੀ ਹੈ ਗਾਲੀਂ ਜਿਨਾ ਜਪਮਾਲੀਆ ਲੋਟੇ ਹੱਥ ਨੇ ਬੱਗ ਹੱਥਾਂ ਦੇ ਵਿੱਚ ਲੋਟੇ ਫੜੇ ਹੋਏ ਨੇ ਜਿਹੜੇ ਸਾਧ ਹੋਣ ਦੀ ਸੰਤ ਹੋਣ ਦੀ ਨਿਸ਼ਾਨੀ ਹੁੰਦੀ ਹੈ ਕਿ ਇਹਨਾਂ ਨੇ ਆਪਣੇ ਕੋਲ ਲੋਟਾ ਪਕੜਿਆ ਹੋਇਆ ਹੈ ਭਿਖਿਆ ਮੰਗਣ ਦੇ ਵਾਸਤੇ ਤੇ ਬਾਬਾ ਜੀ ਕਹਿੰਦੇ ਨੇ ਇਹਨਾਂ ਨੇ ਗਲ ਦੇ ਵਿੱਚ ਜਪਮਾਲੀ ਪਾਈ ਲੋਟੇ ਹੱਥ ਨੇ ਬੱਗ ਪਰ ਕਹਿੰਦੇ ਜੇ ਤੁਸੀਂ ਮੈਨੂੰ ਪੁੱਛੋ ਨਾ ਤੇ ਮੈਂ ਆਖਦਾ ਹਾਂ ਕਿ ਕਿਸੇ ਤਰ੍ਹਾਂ ਦੇ ਨਾਲ ਸੰਤ ਨਹੀਂ ਹਾਨੀ ਤੇ ਬਨਾਰਸ ਦੇ ਦੇਡੇ ਖੰਦ ਰਹਿਣ ਵਾਲੇ ਠੱਗ ਨਹੀਂ ਵੱਡੇ ਸਭ ਤੋਂ ਕਿ ਤੇਰੇ ਪਾਇਨ ਤੱਗ ਗਲੀਆਂ ਜਿੰਨਾ ਜਪਮਾਲੀਆਂ ਲੋਟੇ ਹੱਥ ਨੇ ਬੱਗ ਓਏ ਹਰ ਕੀ ਸੰਤ ਨਾ ਆਖੀਏ ਬੰਨ ਆਰਸ ਕੇ ਠੱਗ ਕਹਿੰਦੇ ਇਹਨਾਂ ਨੂੰ ਹਰੀ ਦੇ ਸੰਤ ਨਾ ਸਮਝ ਲਿਆ ਜੀ ਇਹ ਤਾਂ ਕੇਵਲ ਉਧਰੈ ਕਾਰਨ ਆਪਣੇ ਵਹਿਲੇ ਭੇਖ ਕਰੇ ਆਪਣਾ ਉਧਰ ਭਰਨ ਦੇ ਵਾਸਤੇ ਇਹਨਾਂ ਨੇ ਭੇਖ ਬਣਾਇਆ ਹੈ ਲਾਲਚੀ ਹਨ ਮਾਇਆ ਦੇ ਖਾਣ ਦੇ ਭੁੱਖੇ ਨੇ ਕੇਵਲ ਇਹਨਾਂ ਦਾ ਕੋਈ ਧਰਮ ਨਹੀਂ ਜਿਹ ਹੈਗਾ ਇਹਨਾਂ ਕੋਲ ਇਨਾਂ ਦਾ ਜੀਵਨ ਇਸ ਤਰ੍ਹਾਂ ਦਾ ਹੈ ਸਾਬ ਨੇ ਕਿਹਾ ਹੈ ਕਿ ਹਰ ਕੇ ਸੰਤਨਾ ਆਖੀਏ ਬਨਾਰਸ ਕੇ ਠਗ ਫਿਰ ਕਹਿੰਦੇ ਨੇ ਐਸੇ ਸੰਤਨਾ ਨੂੰ ਪਹਾਵੇਂ ਡਾਲਾ ਸਿਉ ਪੇਡਾ ਘਟਕਾਵੇਂ ਉਦਾਹਰਨ ਦਿੱਤੀ ਹੈ ਜੀ ਫਿਰੋਣਾ ਨੇ ਕਿ ਇਹੋ ਜੇ ਸੰਤ ਜਨ ਜਿਹੜੇ ਹਨਨਾ ਸਾਹਿਬ ਜੀ ਕਹਿੰਦੇ ਮੈਨੂੰ ਚੰਗੇ ਨਹੀਂ ਲੱਗਦੇ ਬਾਬਾ ਕਬੀਰ ਜੀ ਕਹਿੰਦੇ ਨੇ ਕਹਿੰਦੇ ਤਾਂ ਇਹੋ ਜੇ ਨੇ ਕਿ ਜਿਹੜੇ ਡਾਲੀਆਂ ਦੇ ਸਮੇਤ ਸਾਰਾ ਪੇੜ ਹੀ ਖਾ ਜਾਣ ਰੋਕੀ ਖਾ ਜਾਣ ਵਾਲੇ ਨੇ ਤੇ ਵਿਖਾਵਾ ਕੋਸ਼ੋਰ ਕਰਦੇ ਨੇ ਕਿ ਉਦਰੇ ਕਾਰਨ ਆਪਣੇ ਬਹਿਲੇ ਵੇਖ ਕਰਨ ਆਪਣਾ ਉਧਰ ਜਿਹੜਾ ਹੈ ਉਸ ਨੂੰ ਭਰਨ ਦੇ ਵਾਸਤੇ ਸਾਬ ਜੀ ਕਹਿੰਦੇ ਭੇਖ ਬਣਾ ਕੇ ਦੁਨੀਆ ਨੂੰ ਠੱਗਦੇ ਪਏ ਨੇ ਲੋਕ ਜਿਨ ਸਾਬ ਜੀ ਨੇ ਕਿਹਾ ਨਾ ਕਿ ਅੰਦਰ ਜਿਹੜਾ ਹੈ ਮਲ ਹੈ ਇਹਦੇ ਹਿਰਦੇ ਦੇ ਵਿੱਚ ਤੇ ਬਾਹਰ ਤੋਂ ਉਹ ਜਿਹੜਾ ਹੈ ਸਾਬ ਜੀ ਕਹਿੰਦੇ ਉਦਾਸੀ ਭਿਆ ਹੋਇਆ ਹੈ ਉਦਾਸੀ ਬਣੇ